ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਨੂੰ ਕਰ ਲਓ। NAGRA PRODUCTION YouTube channel ਦੇ ਉੱਤੇ ਸਾਰੇ ਦਰਸ਼ਕ ਵੀਰਾਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਾਂ ਵੀਡੀਓ ਪਾਉਣੇ ਰਹਿਣੇ ਹੈਗੇ। ਤੇ ਆਪਣੇ ਕੋਲ 40-50 ਕਬੂਤਰ ਬਾਈ ਉੱਡਣ ਵਾਲੇ ਆਏ ਹੋਏ ਆ, ਕਿਸੇ ਨੇ ਲੈਣੇ ਹੋਣ ਛਤਰੀ ਦੇ ਲੱਗੇ ਹੋਏ ਆ ਬਾਈ ਜੀ। ਲਓ ਜੀ, ਤੁਹਾਨੂੰ ਦਿਖਾ ਦਿੰਦੇ ਆਪਾਂ ਕਬੂਤਰ। 40-50, 50 ਦੇ ਲਵੇ ਕਬੂਤਰ ਆ ਬਾਈ ਆਪਣੇ ਕੋਲ ਆਏ ਹੋਏ ਉੱਡਣ ਵਾਲੇ, ਛਤਰੀ ਦੇ ਉੱਤੇ ਲੱਗੇ ਹੋਏ ਆ ਬਾਈ। ਠੀਕ ਹੈ ਬਾਈ ਜੀ। ਤੇ ਲਾਈਨ ਵੀ ਗੁੱਡਾ। ਲਓ ਬਾਈ ਜੀ, ਕੁਰਤਾ ਆ ਦੇਖੋ, ਤੁਹਾਨੂੰ ਦਿਖਾਉਣਾ ਹੈਗੇ। ਲਓ ਬਾਈ ਜੀ, ਆਹ ਬੈਠੇ ਹੈਗੇ ਕਬੂਤਰ। ਠੀਕ ਆ ਬਾਈ ਜੀ। ਲਓ ਬਾਈ ਜੀ, ਦੇਖੀ ਚੱਲੋ ਕਬੂਤਰ ਛਤਰੀ ਦੇ ਲੱਗੇ ਹੋਇਆ ਬਾਈ। ਛਤਰੀ ਤੁਹਾਨੂੰ ਨਾਲ ਦੀ ਨਾਲ ਦੱਸਿਆ ਕਰਾਂਗੇ ਆਪਾਂ ਜਦੋਂ ਕੋਈ ਬੰਦਾ ਲੈਣ ਆਊਗਾ ਬਾਈ। 300 ਰੁਪਏ ਦੇ ਹਿਸਾਬ ਨਾਲ ਆਪਣੇ ਕਬੂਤਰ ਦੇਣੇ ਆ ਬਾਈ ਜੀ। ਠੀਕ ਹੈ, ਇਹਦੇ ਵਿੱਚ ਨਵੇਂ ਪੱਠੇ ਵੀ ਹੈਗੇ, ਨਵੇਂ ਬੱਚੇ ਵੀ ਹੈਗੇ, ਤੇ ਇਹਦੇ ਵਿੱਚ ਜਾਣੀ ਕਿ 10 ਪਰ ਸਾਫ ਵੀ ਹੋਏ ਬੈਠੇ ਕੁਛ। ਠੀਕ ਹੈ ਬਾਈ ਜੀ। 40-50 ਕਬੂਤਰ ਆਏ ਹੋਏ ਹੈਗੇ, ਆਹ ਦੇਖ ਲਓ ਤੁਸੀਂ। ਲਓ ਬਾਈ ਜੀ, ਕਰੋ ਸ਼ੌਂਕ ਕਬੂਤਰਾਂ ਦਾ। ਆਹ ਬੈਠੇ ਜੀ ਕੁਛ, ਕੁਛ ਆਹ ਬੈਠਾ ਬਾਈ ਜੀ। 40-50 ਕਬੂਤਰ ਆਏ ਹੋਏ ਆ ਬਾਈ। ਠੀਕ ਆ ਬਾਈ ਜੀ। ਆਹ ਦੇਖ ਲਓ, ਕਰ ਲਓ ਬਾਈ ਚੈੱਕ। 50 ਦੇ ਲਵੇ ਕਬੂਤਰ ਆ ਬਾਈ, ਉੱਡਣ ਵਾਲੇ ਹੈਗੇ। ਠੀਕ ਹੈ, ਇਹਦੇ ਵਿੱਚ ਦੋ ਚਾਰ ਵੱਡੇ ਹੋ ਸਕਦੇ ਆ, ਬਾਕੀ ਉੱਡਣ ਵਾਲੇ ਕਬੂਤਰ ਆ ਬਾਈ ਸਾਰੇ। ਛਤਰੀ ਆਪਾਂ ਤੁਹਾਨੂੰ ਦੱਸ ਕੇ ਜੇ ਦਵਾਂਗੇ। ਠੀਕ ਆ ਬਾਈ, ਦੋ ਘਰਾਂ ਤੋਂ ਆਏ ਹੋਏ ਆ ਆਪਣੇ ਕੋਲ, ਇਹ ਦੋ ਥਾਵਾਂ ਆਏ ਹੋਏ ਆ, ਤਾਂ ਕਰਕੇ ਛਤਰੀਆਂ ਦਾ ਰੰਗ ਅਲੱਗ ਅਲੱਗ ਆ। ਜਿਹੋ ਜਿਹਾ ਕੋਈ ਚੱਕੂਗਾ ਉਹ ਹਿਸਾਬ ਨਾਲ ਆਪਾਂ ਦੱਸ ਦਾਂਗੇ ਵੀ ਭਾਈ ਆਹ ਛਤਰੀ ਦਾ ਜਾਂ ਇਹਦਾ ਹੈਗਾ। ਠੀਕ ਆ ਬਾਈ ਜੀ, ਆਹ ਕਰ ਲਓ ਗੌਰ, ਗੌਰ ਕਰ ਲਓ ਬਾਈ ਕਬੂਤਰਾਂ 'ਚ। ਵਿੱਚ ਨਵੇਂ ਪੱਠੇ ਆ ਬਾਈ, ਅਜੇ ਮੋਢਿਆਂ ਦੇ ਰੰਗ ਲੱਗਿਆ ਨਾ, ਇਹਨਾਂ ਦੀ ਛਤਰੀ ਅੱਡ ਆ ਬਾਈ। ਤੇ ਬਾਕੀ ਜਿਹੜੇ ਜ਼ਿਆਦਾ ਰੰਗ ਜੇ ਗੂੜੇ ਲੱਗੇ ਹੋਏ ਹੈਗੇ ਗੁਲਾਲ ਜੇ, ਆ ਜਿਵੇਂ ਗੁਲਾਬੀ ਰੰਗ ਵਾਲੇ ਆ ਬਾਈ, ਇਹ ਹੋਰ ਘਰ ਤੋਂ ਆਏ ਹੋਏ ਬਾਈ, ਇਹਨਾਂ ਦੀ ਛਤਰੀ ਹੋਰ ਆ ਬਾਈ ਜੀ। ਠੀਕ ਆ ਬਾਈ, ਛਤਰੀ ਦੱਸ ਕੇ ਦਿੱਤੇ ਜਾਣਗੇ। ਛਤਰੀ ਦੇ ਲੱਗੇ ਹੋਏ ਆ ਬਾਈ ਜੀ ਇਹ। 300 ਦੇ ਹਿਸਾਬ ਨਾਲ ਦੇਣੇ ਆ ਬਾਈ ਆਪਾਂ ਨੇ, ਕੋਈ ਰੇਟ ਨਹੀਂ ਘਟੂਗਾ ਬਾਈ। ਠੀਕ ਹੈ ਨਾ ਬਾਈ? ਉਰੇ ਆ ਕੇ ਕਹਿੰਦਾ ਅਗਲਾ ਨਾ ਵੀ ਇਹ ਬੱਚਾ ਇਹ ਵੱਡਾ ਕਿਵੇਂ ਹੈਗਾ, ਰੇਟ ਨਹੀਂ ਬਾਈ ਘਟਾ ਸਕਦੇ। ਠੀਕ ਹੈ ਬਾਈ ਜੀ, ਛਤਰੀ ਦੇ ਲੱਗੇ ਹੋਇਆ ਬਾਈ ਪੱਕੇ ਇਹ, ਛਤਰੀ ਦੱਸ ਕੇ ਦੇਵਾਂਗੇ ਬਾਈ ਜੀ। ਠੀਕ ਹੈ ਬਾਈ, 40 ਤੋਂ 50 ਕਬੂਤਰ ਹੋਣੇ ਆ ਬਾਈ ਇਹ, 50 ਦੇ ਲਵੇ ਹੈਗੇ ਕਬੂਤਰ ਬਾਈ। ਠੀਕ ਹੈ ਬਾਈ ਜੀ, 50 ਦੇ ਲਵੇ ਹੈਗੇ। ਲਓ ਬਾਈ ਜੀ, ਲਓ ਬਾਈ ਜੀ, ਕਬੂਤਰ ਤੁਹਾਨੂੰ ਵਿਖਾ ਦਿੱਤੇ ਆ ਬਾਈ। ਠੀਕ ਹੈ ਬਾਈ ਜੀ, ਇਹਨਾਂ ਕਬੂਤਰਾਂ ਦੀ ਵੀਡੀਓ ਵੀ ਨਹੀਂ ਬਣਦੀ। ਠੀਕ ਹੈ ਜੀ, ਕਬੂਤਰ ਬਹੁਤ ਚੰਗੇ ਆ ਬਾਈ, ਪੱਟ ਕੇ ਸਰ ਕਰ ਲਓਗੇ, ਬਾਜ਼ੀਆਂ ਵੀ ਛੱਡ ਲਓਗੇ ਇਹਨਾਂ ਨੂੰ। ਠੀਕ ਹੈ ਬਾਈ ਜੀ, ਇਹਨਾਂ ਦੇ ਮੋਢੇ ਦਾ ਰੰਗ ਲੱਗਾ, ਇਹ ਛਤਰੀਆਂ ਦੀ ਰੰਗ ਨੇ ਬਾਈ। ਠੀਕ ਹੈ, ਲਾਲ ਗੁਲਾਲ ਜਿਹਨਾਂ ਦੀ ਛਤਰੀ ਦਾ ਰੰਗ ਹੋਰ ਆ ਬਾਈ, ਆ ਵਿੱਚ ਸਰਦਾਈ ਰੰਗ ਲੱਗਿਆ ਉਹਨਾਂ ਦੀ ਛਤਰੀ ਦਾ ਰੰਗ ਹੋਰ ਆ ਬਾਈ। ਠੀਕ ਹੈ ਨਾ ਬਾਈ, ਇਹ ਛਤਰੀਆਂ ਦੇ ਰੰਗ ਲਾਇਆ ਬਾਈ ਆਪਾਂ ਨੇ। ਬੜੇ ਲਾਲ ਗੁਲਾਲ ਜਿਹੇ ਜ਼ਿਆਦੇ ਆ ਬਾਈ, ਇਹ ਉੱਥੋਂ ਲੱਗਿਆ ਲਗਾਈ ਰੰਗ ਆਇਆ ਬਾਈ, ਉਹ ਆਪਾਂ ਨੇ ਨਹੀਂ ਲਾਇਆ, ਆਪਣੇ ਮੋਢਿਆਂ ਵਾਲਿਆਂ ਦੀ ਰੰਗ ਲਾਇਆ ਇਕੱਲਾ, ਜਿਹਨਾਂ ਦੇ ਮੋਢਿਆਂ ਤੇ ਰੰਗ ਲੱਗਿਆ ਬਾਈ, ਇਹੀ ਲਾਇਆ ਹੈਗਾ। ਠੀਕ ਹੈ ਬਾਈ ਜੀ, ਆਹ ਕਰ ਲਓ ਬਾਈ, ਦੇਖ ਲਓ ਕਬੂਤਰ, ਸਾਰੇ ਉੱਡਣ ਵਾਲੇ ਕਬੂਤਰ ਆ ਬਾਈ। ਇਹ ਪੰਜ ਚਾਰ ਕਬੂਤਰ ਹੋ ਸਕਦੇ ਜਿਹੜੇ ਵੱਡੇ ਹੈਗੇ, ਨਹੀਂ ਤਾਂ ਆਹ ਦੇਖ ਲਓ ਉੱਡਣ ਵਾਲੇ ਕਬੂਤਰ ਆ ਬਾਈ ਇਹ ਸਾਰੇ ਦੇ ਸਾਰੇ। ਠੀਕ ਆ ਬਾਈ ਜੀ, 300 ਦਾ ਰੇਟ ਹੈਗਾ, 50 ਦੇ ਲਵੇ ਕਬੂਤਰ ਆ ਬਾਈ ਇਹ। ਲਓ ਬਾਈ ਜੀ, ਕਰ ਲਓ ਚੈੱਕ, ਨਵੇਂ ਕਬੂਤਰ ਆ ਬਾਈ, ਜਾਣੀ ਕਿ ਨਵੇਂ ਪੱਠੇ ਹੈਗੇ। ਇਹਨਾਂ ਨੂੰ ਤੁਸੀਂ ਪੱਟ ਕੇ ਸਰ ਕਰਕੇ ਬਾਜ਼ੀਆਂ ਛੱਡ ਸਕਦੇ ਹੋ ਬਾਈ। ਤੇ ਰੇਟ ਉਹੀ ਆ ਬਾਈ 300। ਠੀਕ ਹੈ ਜੀ ਬਾਈ, ਬਾਹਲੇ ਕਬੂਤਰ ਨੇ ਤਾਂ ਕਰਕੇ ਨਹੀਂ ਬਾਈ ਇਕੱਲੇ ਇਕੱਲੇ ਦਾ ਸ਼ੌਂਕ ਕਰਾਇਆ, ਤਾਂ ਹੀ ਆਪਣੇ ਇਕੱਠਿਆਂ ਦਾ ਸ਼ੌਂਕ ਕਰਾਇਆ। ਫੜੀ ਵੀ ਕੈਮਰਾਮੈਨ, ਕੈਮਰਾ ਫੜ। ਹਾਂਜੀ ਬਾਈ ਜੀ, ਜਿਹਨੇ ਵੀ ਕੰਟੈਕਟ ਕਰਨਾ ਹੈਗਾ, ਫੋਨ ਨੰਬਰ ਮੇਰਾ ਉਹੀ 8872801437 ਮੇਰਾ ਫੋਨ ਨੰਬਰ ਆ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਆ ਬਾਈ ਜੀ। ਠੀਕ ਹੈ ਬਾਈ ਜੀ, ਆਪਦੇ ਵਰਗੇ ਸੋਹਣੇ ਸੋਹਣੇ ਕਮੈਂਟ ਕਰਨੇ ਆ। ਵੀਡੀਓ ਕਿੱਦਾਂ ਦੀ ਲੱਗੀ ਇਹ ਵੀ ਦੱਸਿਓ ਬਾਈ ਜੀ। ਠੀਕ ਹੈ, ਤੇ 300 ਦੇ ਹਿਸਾਬ ਨੂੰ ਦੇਣੇ ਆ, 40, 50, 50 ਤੋਂ ਪਲੱਸ ਹੀ ਹੋਣਗੇ ਬਾਈ ਇਹ ਕਬੂਤਰ। 50 ਕਬੂਤਰਾਂ ਤੋਂ ਪਲੱਸ ਹੀ ਹੈਗੇ, ਥੱਲੇ ਨਹੀਂ ਹੈਗੇ ਬਾਈ। ਇਹਦੇ ਵਿੱਚ ਪੰਜ ਚਾਰ ਵੱਡੇ ਹੋ ਸਕਦੇ ਹੈਗੇ, ਨਹੀਂ ਉੱਡਣ ਵਾਲੀ ਆ ਬਾਈ ਇਹ।
ਜਦੋਂ ਬੰਦਾ ਇੱਥੇ ਲੈਣ ਆਊਗਾ, ਛਾਤਰੀ ਦਾ ਰੰਗ ਉਦੋਂ ਦੱਸਿਆ ਜਾਊਗਾ ਬਾਈ। ਠੀਕ ਹੈ ਬਾਈ ਜੀ, ਦੋ ਘਰਾਂ ਤੋਂ ਆਏ ਹੋਏ ਆਪਣੇ ਕੋਲ। ਛਾਤਰੀ ਦਾ ਰੰਗ ਤੁਹਾਨੂੰ ਉਦੋਂ ਦੱਸਾਂਗੇ ਬਾਈ, ਜਦੋਂ ਕੋਈ ਬੰਦਾ ਲੈਣ ਆਊਗਾ ਬਾਈ। ਠੀਕ ਹੈ ਬਾਈ ਜੀ, ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਨਾਗਰਾ ਪ੍ਰੋਡਕਸ਼ਨ YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।